ਤੇ ਜਿਹੜਾ ਕਿਸਾਨਾਂ ਨੇ ਇਹਨਾਂ ਦੀ ਸਰਕਾਰ ਬਣਾਈ ਉਹਨਾਂ ਦੇ ਅਥਰੂ ਤੇ ਗੈਸ ਲਾ ਕੇ ਤਸ਼ਦਦ ਕਰਕੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਕਿਸਾਨਾਂ ਨੇ ਧਰਨਾ ਲਾਇਆ ਤਾਂ ਫਿਰ ਉਹਨਾਂ ਦੇ ਬੰਦੇ ਕਿਸਾਨ ਨੂੰ ਫੜ ਲਏ ਤੇ 9-9 ਮਹੀਨੇ ਤੋਂ ਉਹਨਾਂ ਬੰਦਿਆਂ ਨੂੰ ਛੱਡਿਆ ਨਹੀਂ ਕਿਸਾਨਾਂ ਦੇ ਉੱਤੇ ਜਿਸ ਤਰ੍ਹਾਂ ਦਾ ਇਹਨਾਂ ਨੇ ਤਸ਼ਦਦ ਕੀਤਾ ਹੈ ਪਹਿਲੇ ਤਾਂ ਇਹਨਾਂ ਦੇ ਬੰਦੇ ਫੜ ਲਏ ਜਦੋਂ ਆਪਣੀ ਜਾਇਜ਼ ਮੰਗਾਂ ਮੰਗ ਰਹੇ ਸੀ ਜਿਹੜੀ ਮੰਗਾਂ ਵੀ ਵਾਦਾ ਇਹ ਸਰਕਾਰ ਨੇ ਕੀਤਾ ਅੱਜ ਇਹ ਪੰਜਾਬ 'ਚ ਕਿਸਾਨੀ ਖੜੀ ਹੋਈ ਹੈ ਉਹਦੇ ਵਿੱਚ ਬਾਦਲ ਸਾਹਿਬ ਤੋਂ ਸਭ ਤੋਂ ਵੱਡਾ ਯੋਗਦਾਨ ਹੈ ਜਿਨ੍ਹਾਂ ਨੇ ਮੋਟਰਾਂ ਦੇ ਬਿੱਲ ਮਾਫ਼ ਕਰਕੇ ਹਰ ਕਿਸਾਨ ਦਾ ਇੰਨੇ ਤਲਾ ਦਾ ਲੱਖਾਂ ਦਾ ਕਰੋੜਾਂ ਦਾ ਮੈਨੂੰ ਲੱਗਦਾ ਫਾਇਦਾ ਕਰਤਾ ਹੈਗਾ ਜੋ ਨਿਕਲੀ ਪਾਰਟੀ ਧਰਨੇ ਤੇ ਸਰਕਾਰ ਬਣਾ ਗਈ ਤੇ ਹੁਣ ਕਿਸਾਨਾਂ ਦੇ ਧਰਨੇ ਚੋਦੇ ਆ ਕਿਸਾਨ ਬਟਿੰਡਾ ਵੱਲੋਂ ਜਾ ਰਹੇ ਸੀ ਤਾਂ ਰਾਮਪੁਰੇ ਅਥੂ ਗੈਸ ਦੇ ਗੋਲੇ ਤੇ लाठीचार्ज ਕੀਤਾ ਔਰ ਲੋਕਾਂ ਦੇ ਘਰਾਂ ਚ ਵੀ ਜਿਹੜੇ ਅਥੂ ਮੈਦੇ ਗੋਲੇ ਗਏ ਆ ਕਿਵੇਂ ਜੀ ਨਹੀਂ ਬਹੁਤ ਸ਼ਰਮਨਾਕ ਗੱਲ ਹੈਗੀ ਕਿ ਕਿਸਾਨਾਂ ਦੇ ਉੱਤੇ ਜਿਸ ਤਰ੍ਹਾਂ ਦਾ ਇਹਨਾਂ ਨੇ ਤਸ਼ੱਦਦ ਕੀਤਾ ਹੈ ਪਹਿਲੇ ਤਾਂ ਇਹਨਾਂ ਦੇ ਬੰਦੇ ਫੜ ਲਏ ਜਦੋਂ ਆਪਣੀ ਜਾਇਜ਼ ਮੰਗਾ ਮੰਗ ਰਹੇ ਸੀ ਜਿਹੜੀ ਮੰਗਾ ਵੀ ਵਾਦਾ ਇਹ ਸਰਕਾਰ ਨੇ ਕੀਤਾ ਸੀ ਤੇ ਜਦੋਂ ਮੰਗਾ ਪੂਰੀਆਂ ਨਹੀਂ ਕੀਤੀਆਂ ਤੇ ਸਰਕਾਰ ਕਿਸਾਨਾਂ ਨੇ ਧਰਨਾ ਲਾਇਆ ਤਾਂ ਫਿਰ ਉਹਨਾਂ ਦੇ ਬੰਦੇ ਕਿਸਾਨ ਨੂੰ ਫੜ ਲਏ ਤੇ 9-9 ਮਹੀਨੇ ਤੋਂ ਉਹਨਾਂ ਬੰਦਿਆਂ ਨੂੰ ਛੱਡਿਆ ਨਹੀਂ ਹੈ ਤੇ ਜਦੋਂ ਉਹਨਾਂ ਦੇ ਸਾਥੀ ਉਹਨਾਂ ਦੀ ਰਿਹਾਈ ਵਾਸਤੇ ਜੇ ਧਰਨੇ ਲਾ ਰਹੇ ਨੇ ਤੇ ਇਹ ਸਰਕਾਰ ਨੂੰ ਦੇਖੋ ਉਸ ਕਿਸਾਨਾਂ ਦੇ ਉੱਤੇ ਜਿਹੜਾ ਕਿਸਾਨਾਂ ਨੇ ਇਹਨਾਂ ਦੀ ਸਰਕਾਰ ਬਣਾਈ ਉਹਨਾਂ ਦੇ ਅਥਰੂ ਤੇ ਗੈਸ ਲਾ ਕੇ ਤਸ਼ਦਦ ਕਰਕੇ ਉਹਨਾਂ ਨੂੰ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਹੈ ਪਰ ਮੈਂ ਤਾਂ ਕਿਸਾਨ ਵੀਰਾਂ ਨੂੰ ਆਹੀ ਬੇਨਤੀ ਕਰਾਂਗੀ ਕਿ ਜਿਸ ਪਾਰਟੀ ਨੇ ਹਮੇਸ਼ਾ ਕਿਸਾਨਾਂ ਦਾ ਪੱਖ ਪੂਰਿਆ ਹੈ ਅੱਜ ਜੇ ਪੰਜਾਬ 'ਚ ਕਿਸਾਨੀ ਖੜੀ ਹੋਈ ਹੈ ਉਹਦੇ ਵਿੱਚ ਬਾਦਲ ਸਾਹਿਬ ਦਾ ਸਭ ਤੋਂ ਵੱਡਾ ਯੋਗਦਾਨ ਹੈ ਜਿਨ੍ਹਾਂ ਨੇ ਮੋਟਰਾਂ ਦੇ ਬਿੱਲ ਮਾਫ ਕਰਕੇ ਹਰ ਕਿਸਾਨ ਦਾ ਇੰਨੇ ਸਾਲਾਂ ਦਾ ਲੱਖਾਂ ਦਾ ਕਰੋਨਾ ਦਾ ਮੈਨੂੰ ਲੱਗਦਾ ਫਾਇਦਾ ਕਰਤਾ ਹੈਗਾ ਤੇ ਜਿਸ ਪਾਰਟੀ ਨੇ ਕੇਂਦਰ ਦੇ ਖਿਲਾਫ ਵੀ ਲੜਾਈ ਲੜੀ ਤੁਹਾਡੇ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ ਇਹ ਪਹਿਲਾ ਕਦਮ ਪਟਿਆ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਜਿਨ੍ਹਾਂ ਨੇ ਗੱਠਜੋੜ ਤੇ ਮੰਤਰੀ ਮੰਡਲ ਛੱਡਿਆ ਤੇ ਤੁਹਾਡੇ ਨਾਲ ਖੜੇ ਤੇ ਸਾਰੀ ਪਾਰਟੀਆਂ ਨੇ ਜਿਨ੍ਹਾਂ ਨੇ ਉਸ ਸਮੇਂ ਤੁਹਾਡਾ ਫਾਇਦਾ ਉਠਾਇਆ ਫਨੂ ਝੂਠੀ ਹਮਦਰਦੀ ਦਿਖਾਈ ਤੁਹਾਡੇ ਵੋਟਾਂ ਦਾ ਫਾਇਦਾ ਲੈ ਕੇ ਇਹਨਾਂ ਨੇ ਸਰਕਾਰਾਂ ਬਣਾਈਆਂ ਲੇਕਿਨ ਮਗਰੋਂ ਜਿਸ ਤਰੀਕੇ ਦੇ ਨਾਲ ਤੁਹਾਡੇ ਨਾਲ ਵਿਵਹਾਰ ਕੀਤਾ ਅੱਜ ਮੈਂ ਬੇਨਤੀ ਕਰਦੀ ਆ ਆਪਣੀ ਖੇਤਰੀ ਪਾਰਟੀ ਕਿਸਾਨਾਂ ਦੀ ਮਜ਼ਦੂਰਾਂ ਦੀ ਪੰਜਾਬੀਆਂ ਦੀ ਨੁਮਾਇੰਦੇ ਜਥੇਬੰਦੀ ਨੂੰ ਸ਼ੋਮਨੀ ਅਕਾਲੀ ਦਲ ਨੂੰ ਤੁਸੀਂ ਮਜ਼ਬੂਤ ਕਰੋ ਕਿਉਂਕਿ ਜਿੰਨਾ ਮਜ਼ਬੂਤ ਤੁਸੀਂ ਕਰੋਗੇ ਉਹਨਾਂ ਤੱਕੜੇ ਹੋ ਕੇ ਤੁਹਾਡੀ ਹੱਕਾਂ ਵਾਸਤੇ ਅਸੀਂ ਤੁਹਾਡੀ ਲੜਾਈ ਲੜਨ ਜੋਗੇ ਹੋਵਾਂਗੇ ਤੇ ਇਹਨਾਂ ਦਾ ਖਹਿੜਾ ਛੱਡੋ ਜਿਹੜਾ ਨੇ ਤੁਹਾਨੂੰ ਤਸ਼ੱਦਦ ਤੋਂ ਇਲਾਵਾ ਤੁਹਾਡੇ ਨਾਲ ਵਾਦਾ ਖਿਲਾਫੀ ਕੀਤੀ ਹੈ ਤੁਹਾਨੂੰ ਜੇਰਾ ਚਿਤਕਿਆ ਵੀ ਕਰੋੜਾ ਰੁਪਿਆ ਲਾਤਾ ਸਿੱਖਿਆ ਕ੍ਰਾਂਤੀ ਵੀ ਅਸੀਂ ਪੰਜਾਬ 'ਚ ਬੜੀ ਸਿੱਖਿਆ ਬਦਲਤੀ ਅਜ ਹਜੂਤ ਬੈਂਸ ਅਚਨ ਚੇਤ ਮਾਛੀ ਵਾਲੇ ਗਏ ਆ ਚੈਕਿੰਗ ਕਰਨ ਗਏ ਆ ਤਾਂ 25 ਬੱਚਿਆਂ 'ਚੋਂ 18 ਬੱਚਿਆਂ ਨੂੰ ਮਾਤ ਪਾਤ ਸਾਡੀ ਪੰਜਾਬੀ ਬੋਲੀ ਤੱਕ ਨਹੀਂ ਆਉਂਦੀ ਸੀ ਕਿਵੇਂ ਲਿਖ ਦੇਣ ਸ਼ਰਮਸਰ ਤੇ ਇਹ ਤੋਂ ਹੋਰ ਸ਼ਰਮਨਾ ਗੱਲ ਕੀ ਹੋ ਸਕਦੀ ਹੈ ਤਾਂ ਮੈਂ ਕਹਿੰਦੀ ਆ ਇਹ ਆਮ ਆਦਮੀ ਪਾਰਟੀ ਜਿਨ੍ਹਾਂ ਨੇ ਸਰਕਾਰ ਬਣਾਈ ਸੀ ਕਿ ਅਸੀਂ ਸਿੱਖਿਆ ਤੇ ਸਿਹਤ ਦੀ ਕ੍ਰਾਂਤੀ ਲੈ ਕੇ ਆਵਾਂਗੇ ਪੰਜਾਬ 'ਚ ਇਹਨਾਂ ਸਾਰਿਆਂ ਨੂੰ ਚੁੱਲੂਬਲ ਪਾਣੀ 'ਚ ਡੁੱਬ ਮਰਨਾ ਚਾਹੀਦਾ ਹੈ ਕਿ ਕ੍ਰਾਂਤੀ ਤਾਂ ਕੀ ਲੈ ਕੇ ਆਇਆ ਕਿ ਮੰਤਰੀ ਜਾ ਕੇ ਉੱਥੇ ਬੱਚਿਆਂ ਦੀ ਚੈਕਿੰਗ ਕਰਦਾ ਹੈ ਤੇ 25 ਵਿੱਚੋਂ 18 ਨੂੰ ਆਪਣੀ ਮਾਤਰਭਾਸ਼ਾ ਹੀ ਨਹੀਂ ਆਏ ਇਹੀ ਸਰਕਾਰ ਦਾ ਹਾਲ ਹੈ ਪੰਜਾਬ ਦਾ ਜੋ ਬਿਹਾਲ ਇਹਨਾਂ ਨੇ ਕਰਤਾ ਕੱਲੇ ਕਰਜ਼ੇ ਚੜਾ ਚੜਾ ਕੇ ਤੇ ਇੱਕ ਜ਼ਮੀਨ ਤੇ ਕੰਮ ਕੋਈ ਨਹੀਂ ਗੱਲਾਂ ਹਸ ਤਾਈਂ ਸੀ ਮਤਲਬ ਹੈ ਤੇ ਸ਼ਰਮ ਨਾਲ ਇਹਨਾਂ ਨੂੰ ਡੁੱਬਣਾ ਚਾਹੀਦਾ ਵੀ ਭਾਈ ਰੋਜ਼ ਕਿਸੇ ਨੂੰ ਗੋਲੀ ਮਿਲਦੀ ਹੈ ਕਤਲ ਹੋ ਰਿਹਾ ਹੈ ਰਾਤ ਫੇਰ ਸੰਗਰੂਰ ਕਿਸੇ ਨੌਜਵਾਨ ਦਾ ਘਰ ਬੜ ਕੇ ਕਤਲ ਕਰਤਾ ਕਿਵੇਂ ਦੇਖ ਦੋ ਨਾਡੋ ਇਹ ਤਾਂ ਇੱਕ ਨਾਰਮਲ ਬਣ ਗਿਆ ਹੈ ਜੇ ਕਿਸੇ ਦਿਨ ਕਿਸੇ ਦਾ ਕਤਲ ਜਾਂ ਕੁਝ ਨਹੀਂ ਹੋਇਆ ਹੈ ਤੇ ਲੋਕਾਂ ਨੂੰ ਹੈਰਾਨੀ ਹੁੰਦੀ ਹੈ ਕਿ ਦਿਨ ਸ਼ਾਂਤੀ ਦੇ ਨਾਲ ਨਿਕਲ ਗਿਆ ਇਹ ਹਾਲਾਤ ਇਹੋ ਜਿਹੇ ਜਿਹੜੇ ਆਮ ਆਦਮੀ ਪਾਰਟੀ ਨੇ ਪੈਦਾ ਕਰ ਦਿੱਤੇ ਨੇ ਕੀ ਰੋਜ਼ ਦਿਨ ਦਿਹਾੜੇ ਬੇਖੌਫ ਹੋ ਕੇ ਗੈਂਗਸਟਰ ਫਿਰ ਰਹੇ ਨੇ ਪਾਵੇਂ ਕਿਸੇ ਦੇ ਘਰ ਦੇ ਵਿੱਚ ਵੜ ਕੇ ਉਹਨੂੰ ਗੋਲੀ ਨਾਲ ਮਾਰਦੇ ਕਿਸੇ ਦੇ ਦੁਕਾਨ 'ਚ ਕਿਸੇ ਦੇ ਦਫਤਰ 'ਚ ਪੁਲਿਸ ਸਟੇਸ਼ਨ 'ਚ ਤਾਂ ਗ੍ਰੇਨੇਡਾ ਨਾਲ हमरे ਰੋਜ਼ ਹੀ ਹੋ ਰਹੇ ਨੇ ਲੋਕਲ ਗੁੰਚਲ ਦੇ ਨਾਲ ਤੇ ਚੰਡੀਗੜ੍ਹ ਵਰਗੇ ਸ਼ਹਿਰ 'ਚ ਇਹਨਾਂ ਨੇ ਮਹੌਲੇ 'ਚ ਇਹਨਾਂ ਦਾ ਕਾਰਨਾਮਾ ਦਿਖਾਤਾ ਅੱਧਾ ਪੰਜਾਬ ਬੀਐਸਐਫ ਤੇ ਹਵਾਲੇ ਕਰਤਾ ਇੱਕ ਆਮ ਆਦਮੀ ਪਾਰਟੀ ਨੇ ਲੇਕਿਨ ਬੀਐਸਐਫ ਤੇ ਨਾਲ ਰਲ ਮਿਲ ਕੇ ਇਹ ਸਰਕਾਰ ਨੇ ਇੰਨਾ ਬੁਰਾ ਹਾਲ ਕਰਤਾ ਹੈ ਕਿ ਕਦੇ ਮੈਂ ਸੋਚਣ 'ਚ ਮਜਬੂਰ ਹੋ ਜਾਂਦੀ ਆ ਕਿ ਇਹ ਸਰਕਾਰਾਂ ਹੀ ਕਰਾ ਰਹੀਆਂ ਨੇ ਨਹੀਂ ਤਾਂ ਜੇ ਗੈਂਗਸਟਰ ਜੇਲ੍ਹ 'ਚ ਬੈਠ ਕੇ ਮੀਡੀਆ ਚੈਨਲ ਨੂੰ ਇੰਟਰਵਿਊ ਦੇ ਰਹੇ ਨੇ ਜਿੱਥੇ ਚਿੜੀ ਨਹੀਂ ਫੜ ਸਕਦੀ ਤਾਂ ਫਿਰ ਇਹ ਹੋਮ ਮਿਨਿਸਟਰ ਤੇ ਮੁੱਖ ਮੰਤਰੀ ਜਿਹੜੇ ਇੱਕੋ ਹੀ ਭਗਵੰਤ ਮਾਨ ਨੇ ਇਹ ਇਕੱਲੇ ਹਸਪੀਟਲ 'ਚ ਦਾਖਲ ਹੋਣ ਲਾਇਕ ਨਹੀਂ ਕਿ ਕੁਝ ਲੋਕਾਂ ਦਾ ਸਵਾਰਨ ਜੋਗੇ ਵੀ ਹੈਗੇ ਇਹ ਮੈਂ ਇਹਨਾਂ ਤੋਂ ਜਵਾਬ ਮੰਗਦੀ ਹਾਂ